ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਮਿੱਤਰੋ, ਮੈਂ ਉਹਨਾਂ ਦੇ ਦੀਪ ਬਾਈ ਤਿੰਨੇ ਜਣੇ ਚੱਲੇ ਆ ਅਸੀਂ ਲੋਹੇ ਦੀ ਫੱਟੀ ਲੈਣ, ਮੁਰਗੇ ਵਾਲੇ ਖੁੱਡੇ ਦੀ ਬਾਰੀ ਲਾਉਣ ਲਈ। ਤੇ ਮੈਂ ਦੁਕਾਨ ਤੇ ਪਹੁੰਚਣ ਵਾਲੇ ਆ, ਥੋੜੀ ਜਿਹੀ ਵਾਟ ਰਹਿ ਗਈ ਆ। ਇਹ ਖਿੱਚਦਾ ਮੋਟਰਸਾਈਕਲ ਤਿੰਨਾਂ ਜਣਾਂ ਨੇ ਅਸੀਂ। ਵੇਖੀ ਬਾਈ ਗੱਡੀ ਗੱਡੀ ਗੱਡੀ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਮਿੱਤਰੋ। ਦੁਕਾਨ ਤੇ ਪਹੁੰਚਣ ਵਾਲੇ ਬਾ, ਮਿਲਦੇ ਤੁਹਾਨੂੰ ਦੁਕਾਨ ਤੇ ਚੱਲ ਕੇ, ਠੀਕ ਹੈ ਜੀ। ਲਓ ਜੀ, ਦੁਕਾਨ ਤੇ ਪਹੁੰਚ ਗਏ। ਕਿਹੜੀ ਆਹ ਸਹੀ? ਲਓ ਦੁਕਾਨ ਤੇ ਆ ਗਿਆ। ਵੇਖ ਲਓ, ਫੱਟੀਆਂ ਫੁੱਟੀਆਂ ਇਹਨਾਂ ਚੈੱਕ ਲੈਨੇ ਆਪਾਂ, ਖਰੀਦਦੇ ਆ ਇੱਥੋਂ ਬਾਈ ਨੇ। ਲਓ ਵੀ ਬਾਈ, ਫੱਟੀ ਆਪਾਂ ਖਰੀਦ ਲਿਆਂਦੀ ਆ। ਆਹ ਦੇਖ ਲਓ ਹਿਸਾਬ ਕਿਤਾਬ ਆਏ ਆ ਮੈਂ ਉਹਨਾਂ ਦੇ ਦੀਪਾ ਹਿਸਾਬ ਕਿਤਾਬ ਇੱਧਰ ਵੀ ਦੇਖ ਲਓ ਪਿੱਛੇ ਹੈ ਥੋੜਾ ਜਿਹਾ ਕੰਮ ਰਿਸਕੀ ਆ। ਇੱਧਰ ਨੁੰਨੇ ਨੂੰ ਵੀ ਦੇਖ ਲਓ ਇੱਕ ਵਾਰੀ ਫੇਰ, ਇਹ ਇੱਧਰ ਦੇਖ ਲਓ, ਠੀਕ ਆ ਬਾਈ। 20 ਫੁੱਟੀ ਆ ਬਾਈ। ਬਾਕੀ ਤੁਹਾਨੂੰ ਮੁਕੇਸ਼ ਦੀ ਦੁਕਾਨ ਤੇ ਜਾ ਕੇ ਮਿਲਦੇ ਆ। ਇਹ ਕੰਮ ਰਿਸਕੀ ਆ ਹਨਾ ਰੋਡ ਤੇ ਯਾਰ, ਤੇ ਉੱਥੋਂ ਗਾਂਹ ਥੋੜੀ ਕੁ ਦੂਰ ਤੇ ਅਸੀਂ ਨਾ ਤੁਰ ਕੇ ਲੈ ਕੇ ਜਾਂਦੇ ਇਹਨੂੰ ਉੱਥੋਂ ਚੱਕ ਕੇ, ਤੇ ਉਧਰ ਨੂੰ ਹੁਣ ਮੋੜ ਵੀ ਮੋੜਨਾ, ਤਾਂ ਹੀ ਕਰਕੇ ਹੁਣ ਤੁਹਾਨੂੰ ਮੁਕੇਸ਼ ਦੀ ਦੁਕਾਨ ਤੇ ਜਾ ਕੇ ਮਿਲਦੇ ਆ ਬਾਈ। ਬਹੁਤ ਬਹੁਤ ਮਜ਼ੇ ਦੀਆਂ 5 7 10 ਮਿੰਟ ਲਾ ਕੇ ਆ, ਬਹੁਤ ਮਿਹਨਤ ਨਾਲ ਇਹਨੂੰ ਲੈ ਕੇ ਆਏ ਇੱਥੋਂ ਤੱਕ ਇਹ। ਠੀਕ ਹੈ ਜੀ, ਤੁਹਾਨੂੰ ਦੁਕਾਨ ਤੇ ਜਾ ਕੇ ਮਿਲਦੇ ਆ। ਉਹ ਮਿੱਤਰੋ, ਮੁਕੇਸ਼ ਕੋਲੇ ਪਹੁੰਚ ਚੁੱਕਿਆ, ਉਹ ਫੱਟੀ ਰੱਖਤੀ। ਬਾਈ ਕਹਿੰਦਾ ਰੁੱਕ ਕੇ ਆਜੋ, ਤੇ ਮੈਂ ਦੀਪ ਤੇ ਨੂਨਾ ਹੁਣ ਵਾਪਸ ਚੱਲੇ। ਫੜੋ ਕੈਮਰਾ, ਮੋਟਰਸਾਈਕਲ ਕਰਕੇ ਸਟਾਰਟ।
ਨਹੀਂ ਬਸ ਓਕੇ, ਚੱਲੀਏ ਕਰੇ।
ਫੜੀ ਫੜੀ ਫੜੀ, ਲੈ ਹੜ ਚਲਾਣੀ ਆ, ਲੈ ਫੜ।
ਮੈਂ ਚੱਲਣਾ ਮਗਰ ਬੈਠੋ ਓਏ।
ਆ ਵੇਖੋ ਨੋਨੇ ਡਰਾਈਵਰੀ ਦੇਖੋ ਮਿੱਤਰੋ, ਪਿੱਛੇ ਹੋ ਜਾ ਪਿੱਛੇ। ਇਹਦਾ ਬੈਕ ਗੇਅਰ ਹੋਣਾ ਆਪਣਾ, ਇਹ ਵੀ ਡਰ ਹੀ ਇਹਦਾ।
ਓਏ ਆ ਦੇ ਲਾਂ ਜਾਨ ਡਰਾਈਵਰ।
ਆਏ ਓਏ
ਉਹ ਚਾਬੀ ਤਾਂ ਬਾਹਰ ਨਿਕਲ ਗਈ।
ਆਟੋ ਮੋਡ ਤੇ ਨਾ ਕੰਮ ਦੇਖੀ ਬਾਈ, ਮਗਰ ਨਹੀਂ ਵੇਂਦਾ। ਵੇਖਿਆ ਡਰਾਈਵਰ ਇਹ ਹੋ ਜਾ ਬਈ, ਇਹ ਮਗਰੋਂ ਭਲਾ ਉਹ ਪੈਕਅਪ ਜੀ ਉੱਤੇ ਚੜਾ ਦੇਵੇ।
ਮਗਰ ਬਣਾ ਦੀ ਵੈਂਟੀ ਲਿਆਉਣ।
ਖੜ ਜਾ ਬਈ, ਚੱਲ। ਔਖਾ ਇਹਦਾ ਯਾਰ, ਡਰਾਈਵਰੀ ਬੜੀ ਖਤਰਨਾਕ ਹੈ ਬੰਦੇ ਦੀ।
ਔਖਾ ਪੂਰਾ।
ਹਾਰਨ ਦੇਖ ਕੇ ਚੱਲਦਾ, ਤਾਰ ਤਾਂ ਲਾਈ ਵੀ, ਹਾਰਨ ਕਿਵੇਂ ਚੱਲੂ? ਖਿੱਚ ਦੇ। ਨਹੀਂ ਨਾ ਚਲਾ ਲੈਂਦਾ ਬਈ, ਚਲਾ ਲੈਂਦਾ ਏ, ਹੁਣੀ ਸਿੱਖਿਆ ਹੋਇਆ ਇਹ। ਨਹੀਂ ਚਲਾ ਸਕਦਾ ਏ, ਨਹੀਂ ਚਲਾ ਸਕਦਾ,
ਗੱਡੀ ਉੱਤੇ ਚੜਾ ਦੇਣਾ।
ਨਹੀਂ ਚਲਾ ਸਕਦਾ। ਕਰ ਦੇਣਾ ਸੀ ਨਾ ਕੰਮ। ਹੱਥ ਕੱਢਦੀ ਦੀਪ ਭਰਾਵਾ, ਹੁਣ ਤਾਂ ਛੱਡ ਦੇ।
ਉਹ ਭੂੜ ਭੂੜ ਉੱਤੇ ਨਾ ਚੜਾ ਦੀ, ਭੂੜ ਉੱਤੇ ਨਾ ਚੜਾ ਦੀ।
ਵੇਖੀ ਵੇਖੀ, ਮੂਹਰੇ ਮਾਰੇ ਵੇਖ ਕੇ ਹੱਥ ਕੱਢ ਦੇ ਦੀਪ, ਤੂੰ ਹੱਥ ਕੱਢੀ ਰੱਖ, ਹੱਥ ਕੱਢੀ ਰੱਖ ਤੂੰ ਦੀਪ, ਦੀਪ ਹੱਥ ਕੱਢੀ ਰੱਖ ਦੀਪ, ਰੋਕ ਲੈ।
ਔਖਾ।
ਓਏ ਤੈਨੂੰ ਕਹੀ ਨਾ। ਆ ਦੇਖ ਲਓ ਬਾਈ ਡਰਾਈਵਰੀ ਦੋਨੇ ਬਾਈ ਜੀ, ਫੈਂਟ ਕੇ ਫੈਂਟ ਕੇ।
ਗੱਡੀ ਗੱਡੀ ਗੱਡੀ।
ਨਹੀਂ ਨਹੀਂ, ਆਏ ਤਾਂ ਹੁੰਦਾ ਇਹਨੂੰ ਬ੍ਰੇਕ ਬਰੂਕ ਤਾਂ ਪਤਾ ਇਹਨੂੰ ਕਿੱਥੇ ਆ, ਰੇਸ ਵਾਲੀ ਮਰੋੜ ਦਿੰਦਾ ਵਾ ਇਹ, ਥੋੜਾ ਜਿਹਾ ਹੈਗਾ ਇਹਦੇ ਚ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹਿਸਾਬ ਨਾਲ ਹਿਸਾਬ ਨਾਲ।
ਸਟੀਰਿੰਗ ਵਾਲੀ ਗਦਰ ਚੱਕਦਾ।
ਧਿਆਨ ਨਾਲ, ਧਿਆਨ ਨਾਲ। ਲਓ ਮਿੱਤਰੋ, ਘਰੇ ਆ ਗਏ ਆਪਾਂ। ਦਾਣੇ ਪਾਣੀ ਪਾ ਲਈਏ, ਫਿਰ ਚੱਲਦੇ ਮੁਕੇਸ਼ ਕੋਲੇ। ਫਿਰ ਉਹ ਬਾਰੀ ਦਾ ਉਹ ਕਹਿੰਦਾ ਥੋੜਾ ਕੁ ਟਾਈਮ ਰੁਕ ਕੇ ਆ ਜੀ। ਲਓ ਜੀ, ਇੱਧਰ ਜੂਬੀ ਆਪਣੇ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇੱਕ ਮਿੰਟ ਬਾਈ, ਇਹ ਜੂਬੀ ਦਾ ਕਲੀਅਰ ਨਹੀਂ ਹੁੰਦਾ ਮੂੰਹ। ਇੱਧਰ ਆਇਆ ਜੂਬੀ ਬਾਈ। ਲਓ ਵੀ ਠੀਕ ਠਾਕ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੂਬੀ ਕਹਿੰਦਾ ਗੁੱਡਾ ਚੜਾਉਣਾ, ਮੈਂ ਕਿਹਾ ਇੱਕ ਮਿੰਟ ਦਾਣੇ ਪਾ ਲਈਏ, ਫਿਰ ਆਪਾਂ ਗੁੱਡੇ ਚੜਾਉਣ ਦਈਆਂ। ਤੇ ਬਾਕੀ ਦੀਪ ਨੂੰ ਵੀ ਆਵਾਜ਼ ਮਾਰਦੇ ਆ, ਇਹਨਾਂ ਨੂੰ ਆਪਾਂ ਥੱਲੇ ਪਾ ਦਿੰਦੇ ਇੱਥੇ ਥੋੜੇ ਕੁ ਜਿਹੇ। ਚਲੋ ਜੀ, ਪਾਣੀ ਲੈ ਕੇ ਆ ਜੂਬੀ, ਕੱਪ 'ਚ ਪਾਣੀ ਲਿਆ ਉੱਧਰੋਂ। ਇਹ ਇੱਕ ਨੂੰ ਇੱਥੇ ਟਰੇਆਂ 'ਚ ਰੱਖ ਦਿੰਨੇ ਆ। ਲਓ ਬਾਈ, ਤੁਸੀਂ ਇੱਥੇ ਟਰੇ 'ਚ ਖਾ ਲਓ, ਠੀਕ ਆ। ਬਾਕੀਆਂ ਨੂੰ ਆਪਾਂ ਆਹ ਟਰੇ 'ਚ ਰੱਖ ਦਿੰਨੇ ਆ। ਆਹ ਲਓ, ਬਾਹਲੇ ਨਹੀਂ ਪਾਉਣੇ। ਹਾਂਜੀ, ਕੱਪ ਭਰ ਲਿਆ। ਹਾਂ, ਕੇਰਾਂ ਭੇੜ ਦਿੰਨੇ ਆ, ਨਾਲੇ ਪਾਉਂਦੇ ਇਹਨਾਂ ਨੂੰ ਦਵਾਈ ਆਪਾਂ। ਇੱਥੋਂ ਕੋਈ ਵੀ ਚੱਕ ਕੇ ਦਵਾਈ ਪਾ ਦਿੰਨੇ ਆ। ਲਓ ਜੀ, ਯੂਵੀ ਨੇ ਪਾਣੀ ਭਰ ਲਿਆਂਦਾ। ਲੈ ਦਵਾਈ ਪਾਉਣੀ ਹੈ ਨਾ, ਚੰਗਾ ਲਿਆ ਰੇ। ਲਓ ਜੀ, ਆ ਲਓ, ਆ ਲਓ, ਲੈ ਯੂਵੀ ਢੱਕਣ ਲਾ ਬੇਟਾ ਇਹਦਾ, ਮੈਂ ਹਿਲਾਵਾਂ ਇਹਨਾਂ ਨੂੰ। ਲਓ ਬਾਈ, ਆਹ ਕਰਤਾ ਕੰਮ ਓਕੇ। ਇੱਕ ਇਹਨਾਂ ਕੋਲੇ ਰੱਖ ਦਿੰਨੇ ਆਪਾਂ। ਆ ਲੈ, ਚਲੋ ਜੀ, ਮੇਖਾਂ ਦਈਏ ਇਹਨਾਂ ਦੇ ਨਾਲ ਲਾ ਆਪਾਂ। ਇੱਕ ਵੱਡੀ ਸਾਰਿਆਂ ਨਾਲ ਇਹਨਾਂ ਕੋਲੇ ਰੱਖ ਦਈਏ। ਆ ਲਓ, ਰਾਤ ਨੂੰ ਕੱਢ ਦਾਂਗੇ ਆਪਾਂ। ਤੁਸੀਂ ਵੀ ਪਾਣੀ ਦੀਆਂ ਕੁਝ ਜਗ੍ਹਾ ਜਗ੍ਹਾ ਬਾਹਰ ਕੱਢ ਦਿਆ ਕਰੋ। ਇੱਕ ਇਹਨਾਂ ਕੋਲੇ ਰੱਖ ਦਿੰਨੇ ਆ। ਚੱਲ ਬਈ, ਦਾਣੇ ਪਾਣੀ ਲੈ ਕੇ ਤਾਂ ਚੱਲ ਗਏ, ਚੱਕ ਲਾ। ਲਓ ਵੀ ਮਿੱਤਰੋ, ਮੁਕੇਸ਼ ਦੀ ਆਈ ਸੀ ਕਾਲ ਆਪਾਂ ਨੂੰ, ਉਹ ਕਹਿੰਦਾ ਵੀ ਬਾਰੀ ਆਪਾਂ ਕੱਲ੍ਹ ਨੂੰ ਤਿਆਰ ਕਰਕੇ ਦੇਵਾਂਗੇ। ਹੁਣ ਕੱਲ੍ਹ ਤੱਕ ਦੀ ਕਰਦੇ ਹਾਂ ਆਪਾਂ ਵੇਟ। ਤੇ ਨਾਲੇ ਜਗਰੂਪ ਬਾਈ ਨੂੰ ਲਾਇਆ ਫੋਨ, ਉਹਨੇ ਫੋਨ ਚੱਕਿਆ ਨਹੀਂ। ਨਹੀਂ ਜੇ ਉਹ ਆ ਜਾਂਦਾ, ਨਾਲ ਦੀ ਨਾਲ ਆਪਾਂ ਛੱਤ ਵੀ ਪਾ ਦੇਣੀ ਸੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੂਗਾ, ਬਾਰੀ ਉਹਦੇ ਕੋਲ ਚੱਕ ਲਿਆਵਾਂਗੇ ਤੇ ਨਾ ਸਾਰਾ ਓਕੇ ਰਿਪੋਰਟਾਂ ਕੰਮ, ਬਾਰੀ ਫਿੱਟ, ਛੱਤ ਵੀ ਜੇ ਜਗਰੂਪ ਬਾਈ ਨਾਲ ਗੱਲਬਾਤ ਹੋ ਗਈ ਰਾਤ ਬਰਾਤੇ ਤੇ ਨਾਲ ਦੀ ਨਾਲ ਹੀ ਆਪਾਂ ਛੱਤ ਪਾ ਦਾਂਗੇ। ਤੁਹਾਨੂੰ ਪਤਾ ਸਿਲੇਬਸ ਨੂੰ ਲਿਆਂਦੇ ਆਵਾਂਗੇ, ਚਾਰ ਬਾਲਿਆਂ ਦੀ ਕਮੀ ਉਹ ਵੀ ਲੈ ਆਵਾਂਗੇ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੀ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਬਾਕੀ ਆ ਨਿੱਕੇ ਸਬਸਕ੍ਰਾਈਬਰ ਨਾਲ ਮੇਰੇ ਮਿਲੇ ਆਪਣੇ ਨੇ। ਇੱਧਰ ਡੋਡੂ ਓਏ ਝਾਕ ਆ ਬੈਠਾ ਮੋਹਨ ਨਾਲ। ਚੱਲੀਏ, ਚਲੋ ਵੀ।